ਪੰਜਾਬ ਦੇ ਵਿੱਚ ਵੱਡਾ ਐਨਕਾਊਂਟਰ ਹੋਇਆ ਤਾਂ ਜਦੋਂ ਪੰਜਾਬ ਪੁਲਿਸ ਦੁਆਰਾ ਇੱਕ ਬਦਮਾਸ਼ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਉਸ ਬਦਮਾਸ਼ ਦੁਆਰਾ ਪਹਿਲਾਂ ਤਾਂ ਜਿਹੜਾ ਆਪਣਾ ਮੋਟਰਸਾਈਕਲ ਆ ਭਜਾ ਲਿਆ ਜਾਂਦਾ, ਤਾਂ ਪਰ ਇੰਨੇ ਦੇ ਵਿੱਚ ਜਦੋਂ ਪੁਲਿਸ ਨਜ਼ਦੀਕ ਪਹੁੰਚ ਜਾਂਦੀ ਹੈ ਤਾਂ ਪੁਲਿਸ ਦੇ ਉੱਪਰ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਤਾਂ ਜਦੋਂ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਦੁਆਰਾ ਗੋਲੀਆਂ ਚਲਾਈਆਂ ਜਾਂਦੀਆਂ ਨੇ ਤਾਂ ਬਦਮਾਸ਼ ਦੇ ਗਿੱਟੇ ਦੇ ਵਿੱਚ ਜਿਹੜੀ ਗੋਲੀ ਆ ਉਹ ਲੱਗਦੀ ਆ।
एक बंदा था नी, साहिल नीला करके,
ਤਾਂ ਅੱਜ ਤੜਕਸਾਰ ਪੰਜਾਬ ਪੁਲਿਸ ਦੁਆਰਾ ਵੱਡਾ ਐਨਕਾਊਂਟਰ ਕੀਤਾ ਗਿਆ। ਹਾਲਾਂਕਿ ਬੀਤੇ ਦਿਨ ਵੀ ਜਿਹੜਾ ਜਲੰਧਰ ਦੇ ਵਿੱਚ ਵੱਡਾ ਐਨਕਾਊਂਟਰ ਹੋਇਆ ਸੀ ਤੇ ਅੱਜ ਜਿਹੜੀ ਖਬਰ ਨਿਕਲ ਕੇ ਸਾਹਮਣੇ ਆਈ ਆ ਅੰਮ੍ਰਿਤਸਰ ਤੋਂ। ਅੰਮ੍ਰਿਤਸਰ ਦੇ ਵਿੱਚ ਇੱਕ ਬਾਈ ਸਾਲਾ ਬਦਮਾਸ਼ ਸਾਹਿਲ ਨਾਂ ਦਾ ਦੱਸਿਆ ਜਾ ਰਿਹਾ, ਜਿਸ ਦੇ ਉੱਪਰ ਪਹਿਲਾਂ ਵੀ ਚਾਰ ਤੋਂ ਪੰਜ ਜਿਹੜੇ ਅਪਰਾਧਿਕ ਪਰਚੇ ਦਰਜ ਸੀ, ਤਾਂ ਉਹਨਾਂ ਪਰਚਿਆਂ ਦੇ ਵਿੱਚ ਭਗੌੜਾ ਕਰਾਰ ਦੱਸਿਆ ਜਾ ਰਿਹਾ ਸੀ। ਤਾਂ ਜਦੋਂ ਪੁਲਿਸ ਦੁਆਰਾ ਉਸ ਦਾ ਟਰੈਪ ਲਗਾ ਕੇ ਉਸ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪੁਲਿਸ ਦੁਆਰਾ ਇਹ ਵੀ ਖੁਲਾਸੇ ਕੀਤੇ ਗਏ ਨੇ ਕਿ ਸੂਤਰਾਂ ਤੋਂ ਖਬਰ ਇਹ ਵੀ ਨਿਕਲ ਕੇ ਸਾਹਮਣੇ ਆਈ ਸੀ ਕਿ ਕੋਈ ਵੱਡੀ ਵਾਰਦਾਤ ਨੂੰ ਇਸ ਦੁਆਰਾ ਬਾਈ ਸਾਲਾ ਸਾਹਿਲ ਦੁਆਰਾ ਹਲੇ ਵੀ ਅੰਜਾਮ ਦਿੱਤਾ ਜਾਣਾ ਸੀ, ਪਰ ਉਸ ਤੋਂ ਪਹਿਲਾਂ ਹੀ ਪੁਲਿਸ ਨੂੰ ਕੋਈ ਗੁਪਤ ਤੌਰ ਤੇ ਜਾਣਕਾਰੀ ਮਿਲ ਜਾਂਦੀ ਆ, ਪੁਲਿਸ ਦੁਆਰਾ ਇਹਨਾਂ ਦਾ ਟਰੈਪ ਲਗਾ ਲਿਆ ਜਾਂਦਾ। ਟਰੈਪ ਲਗਾ ਕੇ ਜਦੋਂ ਪੁਲਿਸ ਦੁਆਰਾ ਇਹਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਨਾਕੇਬੰਦੀ ਕਰਕੇ ਇਹਨੂੰ ਪਿੱਛਾ ਕੀਤਾ ਜਾਂਦਾ, ਪਰ ਇਹਨਾਂ ਦੇ ਵਿੱਚ ਬਾਈ ਸਾਲਾ ਬਦਮਾਸ਼ ਸਾਹਿਲ ਦੁਆਰਾ ਪੁਲਿਸ ਦੇ ਉੱਪਰ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਉਸ ਬਦਮਾਸ਼ ਦੁਆਰਾ ਪੁਲਿਸ ਦੇ ਉੱਪਰ ਇੱਕ ਗੋਲੀ ਚਲਾਈ ਜਾਂਦੀ ਹੈ, ਜਿਸ ਤੋਂ ਬਾਅਦ ਕਿ ਆਪਣੇ ਡਿਫੈਂਸ ਦੇ ਵਿੱਚ ਬਚਾਅ ਕਾਰਜ ਕਰਦੇ ਹੋਏ ਪੁਲਿਸ ਦੁਆਰਾ ਉਸ ਬਦਮਾਸ਼ ਦੇ ਉੱਪਰ ਗੋਲੀਆਂ ਚਲਾਈ ਜਾਂਦੀਆਂ ਨੇ, ਪਰ ਇਹਨਾਂ ਦੇ ਵਿੱਚ ਉਸ ਬਾਈ ਸਾਲਾ ਬਦਮਾਸ਼ ਦੇ ਗਿੱਟੇ ਦੇ ਵਿੱਚ ਗੋਲੀ ਲੱਗਦੀ ਹੈ, ਜਿਸ ਕਾਰਨ ਜ਼ਖਮੀ ਹੋ ਕੇ ਉਹ ਮੌਕੇ ਤੇ ਡਿੱਗ ਜਾਂਦਾ, ਜਿਸ ਤੋਂ ਬਾਅਦ ਕਿ ਉਸ ਇਲਾਕੇ ਦੇ ਵਿੱਚ ਪੁਲਿਸ ਦੁਆਰਾ ਬੈਰੀਗੇਟਿੰਗ ਕਰ ਦਿੱਤੀ ਜਾਂਦੀ ਹੈ। ਆਉਣ ਜਾਣ ਵਾਲੇ ਸਾਰੇ ਲੋਕਾਂ ਦੇ ਜਿਹੜੇ ਰਸਤੇ ਨੇ ਉਹ ਡਿਵਾਈਡ ਕਰ ਦਿੱਤੇ ਗਏ ਨੇ। ਪੁਲਿਸ ਦੁਆਰਾ ਉਸ ਨੂੰ ਰੈੱਡ ਜ਼ੋਨ ਦੇ ਵਿੱਚ ਕਰ ਦਿੱਤਾ ਗਿਆ ਕਿ ਇਸ ਇਲਾਕੇ ਦੇ ਵਿੱਚ ਕੋਈ ਨਾ ਆਵੇ, ਕਿਉਂਕਿ ਪੁਲਿਸ ਦੁਆਰਾ ਉਧਰ ਪਹਿਰਾ ਵਧਾ ਦਿੱਤਾ ਗਿਆ, ਐਨਕਾਊਂਟਰ ਕੀਤਾ ਗਿਆ, ਜਿੱਥੇ ਕਿ ਇੱਕ ਬਦਮਾਸ਼ ਪੁਲਿਸ ਦੁਆਰਾ ਹੁਣ ਇਹ ਵੀ ਭਾਲ ਕੀਤੀ ਜਾ ਰਹੀ ਹੈ ਕਿ ਕਿਹੜੇ ਗਰੁੱਪ ਦੇ ਨਾਲ ਜਾਂ ਫਿਰ ਬਦਮਾਸ਼ਾਂ ਦੇ ਕਿਹੜੇ ਜਿਹੜਾ ਗੈਂਗਸਟਰਾਂ ਦਾ ਗਰੁੱਪ ਆ ਉਹਦੇ ਨਾਲ ਸੰਬੰਧਿਤ ਸੀ, ਕਿਹੜੇ ਗਰੁੱਪ ਦੇ ਨਾਲ ਰਲ ਕੇ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਸੀ। ਤਾਂ ਇਹ ਸਾਰੀ ਪੁੱਛਗਿੱਛ ਆ ਜਿਹੜੀ ਕੀਤੀ ਜਾਵੇਗੀ। ਆਓ ਸੁਣਾਉਂਦੇ ਹਾਂ ਤੈਨੂੰ ਪੁਲਿਸ ਦਾ ਹੋਰ ਕੀ ਕੁਝ ਕਹਿਣਾ।
एक बंदा था नी, साहिल नीला करके, उसके ऊपर क्या बोलते हैं, हमको इन्फॉर्मेशन मिली थी कि ये एरिया में घूम रहा है, उसके ऊपर वेपन वेपन है।
जी।
तो हम लोगों ने फिर एरिया में गश्त करना स्टार्ट किया, तो एक उस बंदे की गाड़ी पता चली हमें, तो उसका पीछा किया, तो वो पीछा करते करते वो पुलिस को चकमा देके इधर उधर पीछे पुलिस पार्टी आ रही थी, तो पुलिस पार्टी यहाँ तक उसका पीछा करते आई, तो यहाँ पे आया तो उसकी बाइक फिसल गई थी।
जी।
तो फिर उसके पास जो वेपन था उससे उसने पुलिस पार्टी पे फायर किया।
जी।
जवाबी कार्रवाई ने पुलिस ने फायर की तो उसके एक बुलेट लेग में इंजरी हुई है, बुलेट इंजरी हुई है उसके।
सर, कितनी गोली चलाई उन्होंने?
उन्होंने एक गोली चलाई थी।
तो वेपन कितने थे उसके पास?
सर, एक
वेपन एक ही था।
कहाँ का रहने वाला वो?
एक ही था सर, कितने मुकदमे थे उस पे जो वांटेड था?
चार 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 मुकदमे थे।
चार मुकदमे थे। ट्रेस हुआ था वो वैसे
सर, कहाँ का रहने वाला है वो?
वो यहाँ फैजपुरा का है, साहिल।
नाम क्या है उसका?
किसी गैंग के साथ संबंध है उसको?
हाँ, वो अभी इन्वेस्टिगेशन चल रहा है, देख।
बरामद क्या क्या हुआ जांच से?
वो एक मोटरसाइकिल, एक वेपन रिकवर हुआ था, बत्ती बोर एक ही था।
अकेला था क्या दो? कितनी उम्र इसकी?
ਸਾਡੇ ਅਹ, ਜਿਹੜਾ ਅਹ, ਆਪਣੇ ਅਹ, ਨਸ਼ਿਆਂ ਵਿਰੁੱਧ ਜਿਹੜੀ ਕੈਂਪੇਨ ਯੁੱਧ ਛੇੜਿਆ ਅਹ, ਸਾਡੇ ਮਾਨਯੋਗ ਸੀਐਮ ਸਾਹਿਬ ਨੇ, ਉਹਦੇ ਚ ਸਪੈਸ਼ਲ ਕੈਂਪੇਨ ਦੇ ਵਿੱਚ ਅਸੀਂ ਡਰੱਗਸ ਸਮਗਲਰਸ ਨੂੰ ਅਹ, ਦੇ ਖਿਲਾਫ ਐਕਸ਼ਨ ਚਲਾ ਰਹੇ ਹਾਂ।
ਔਰ ਇਹਦੇ ਚ ਐਸਐਚਓ ਮਜੀਠਾ ਰੋਡ ਦੀ ਜਿਹੜੀ ਪਾਰਟੀ ਹੈ, ਉਹਨਾਂ ਨੂੰ ਟ੍ਰਿਲੀਅਨ ਮਾਲ ਦੇ ਕੋਲ ਇਸ ਅ, ਮਿਲੀ ਸੀ ਇਨਫੋਰਮੇਸ਼ਨ ਕਿ ਜਿਹੜਾ ਇਹ ਅ, ਹੈਗਾ ਸਾਹਿਲ ਏਲੀਅਸ ਨੀਲਾ, ਬੜਾ ਨੋਟੋਰੀਅਸ ਇੱਕ ਪੈਡਲਰ ਤੇ ਸਮਗਲਰ ਇਹਨੂੰ ਕਹਿ ਸਕਦੇ ਹਾਂ ਆਪਾਂ। ਚਾਰ ਮੁਕੱਦਮੇ ਤੇ ਦਰਜ ਨੇ, ਇੱਕ ਆਰਮਜ਼ ਐਕਟ ਦਾ, ਤਿੰਨ ਐਨਡੀਪੀਐਸ ਦੇ ਨੇ ਪੁਰਾਣੇ। ਇਹਦੀ ਇਨਫੋਰਮੇਸ਼ਨ ਤੇ ਜਦੋਂ ਉਹਨਾਂ ਨੇ ਇਹਦਾ, ਅ, ਇਹਨੂੰ ਲੱਭਣਾ ਸ਼ੁਰੂ ਕੀਤਾ ਤਾਂ ਕਾਫੀ ਅ, ਪੁਲਿਸ ਪਾਰਟੀ ਲੱਭਦੀ ਲੱਭਦੀ ਅੱਗੇ ਕਾਫੀ ਗਲੀਆਂ 'ਚ ਘੁੰਮਦੇ ਘੁੰਮਦੇ ਸਦਰ ਏਰੀਏ ਦੇ ਜੁਰਿਸਡਿਕਸ਼ਨ 'ਚ ਆ ਗਿਆ ਤੇ ਮਜੀਠਾ ਰੋਡ ਦੀ ਜਿਹੜੀ ਪਾਰਟੀ ਉਹ ਫੋਲੋ ਕਰ ਰਹੀ ਸੀਗੀ। ਉੱਥੇ ਆ ਕੇ ਮੋਟਰਸਾਈਕਲ ਤੇ ਸੀਗਾ, ਇਹਨੇ ਕਾਫੀ ਤੇਜ਼ੀ ਨਾਲ ਮੋਟਰਸਾਈਕਲ ਚਲਾਉਂਦੇ ਹੋਏ ਜਦੋਂ ਇੱਧਰ ਨੂੰ ਮੋੜਿਆ ਤੇ ਇੱਥੇ ਸਲਿੱਪ ਹੋ ਗਿਆ ਮੋਟਰਸਾਈਕਲ ਆ ਕੇ ਇਹਦਾ, ਤੇ ਉਸ ਤੋਂ ਬਾਅਦ ਇਹਨੇ ਉੱਤਰ ਕੇ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ, ਜਿਹਦੇ ਜਵਾਬੀ ਫਾਇਰਿੰਗ ਦੇ ਵਿੱਚ ਸੈਲਫ ਡਿਫੈਂਸ ਦੇ ਵਿੱਚ ਏਐਸਆਈ ਅਮਰ ਸਿੰਘ ਨੇ, ਜਿਹੜਾ ਚੌਕੀ ਇੰਚਾਰਜ ਫੈਜ਼ਪੁਰਾ, ਉਹਨੇ ਆਪਣੇ ਸਰਵਿਸ ਰਿਵਾਲਵਰ ਨੌਂ ਐਮਐਮ ਤੋਂ ਰਿਟੈਲੀਏਟਰੀ ਫਾਇਰ ਕੀਤਾ ਆਪਣੀ ਸੈਲਫ ਡਿਫੈਂਸ। ਉਹ ਇਹਦੇ ਲੱਗਿਆ ਅਹ, ਮ- ਮੁਲਜ਼ਮ ਦੇ ਔਰ ਇਹਨੂੰ ਉਸ ਤੋਂ ਬਾਅਦ ਫਿਰ ਹਸਪੀਟਲ ਦਾਖਲ ਕਰਾਇਆ ਗਿਆ। ਬਾਕੀ ਇਹਦੀ ਤਫਤੀਸ਼ ਜਾਰੀ ਹੈ, ਕਿਉਂਕਿ ਇਹਦੇ 'ਚ ਪਹਿਲਾਂ ਵੀ ਚਾਰ ਮੁਕੱਦਮੇ ਦਰਜ ਨੇ ਔਰ ਮੈਂ ਇਸ ਗੱਲ ਨੂੰ ਪੁਲਿਸ ਪਾਰਟੀ ਦੀ ਐਪਰੀਸ਼ੀਏਟ ਕਰਦਾ ਕਿ ਉਹਨਾਂ ਨੇ ਬੜਾ ਅੱਛਾ ਫਾਲੋ ਅਪ ਕੀਤਾ, ਚਾਹੇ ਦੂਸਰੇ ਥਾਣੇ ਦੀ ਜੁਰਿਸਡਿਕਸ਼ਨ ਤੱਕ ਜਾ ਕੇ ਵੀ। ਔਰ ਇੱਥੇ ਅਸੀਂ ਨਵਾਂ ਕੇਸ ਦਰਜ ਕੀਤਾ ਹੈ, ਅ, ਜਿਹੜਾ ਅਟੈਂਪਟ ਟੂ ਮਰਡਰ ਔਰ ਆਰਮਜ਼ ਐਕਟ ਦਾ, ਜਿੱਥੇ ਇਹ ਐਨਕਾਊਂਟਰ ਹੋਇਆ।
ਸਰ, ਪਹਿਲੇ ਇਹਨੇ ਕੋਈ ਵਾਰਦਾਤ?
ਸਰ, ਦੋ ਥਾਣਿਆਂ ਦੇ ਵਿੱਚ ਮਾਮਲਾ ਦਰਜ ਕੀਤਾ ਗਿਆ ਜੀ ਦੇਰ ਰਾਤ।
ਸਾਰੇ ਇਕੱਲਾ ਹੀ ਹੈ ਕਿ ਹੋਰ ਵੀ ਸਾਥੀ ਨੇ ਇਹਦੇ?
ਹਾਂਜੀ, ਨਹੀਂ, ਇਹਦੇ ਹੋਰ ਵੀ ਹੈਗੇ ਜੀ, ਉਹਨਾਂ ਨੂੰ ਫੋਲੋ ਕਰ ਰਹੇ ਹਾਂ ਆਪਾਂ, ਉਹਨਾਂ ਨੂੰ ਵੀ ਫੜਿਆ ਜਾਏਗਾ ਔਰ ਅ, ਅ, ਸਾਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ 'ਚ ਰਿਕਵਰੀ ਵੀ ਹੋਏਗੀ। ਦੋ ਨਸ਼ਾ ਤਸਕਰ ਹੈ ਜੀ, ਨਾਲ ਗੈਂਗਸਟਰ ਵੀ ਕਹਿ ਸਕਦੇ ਹਾਂ, because ਇਹ ਨਾਲ ਵੈਪਨ ਵੀ ਰੱਖਦਾ।
ਸਰ, ਵੈਪਨ ਕਿਹੜਾ ਮਿਲਿਆ ਜੀ?
ਪਹਿਲਾਂ ਵੀ ਆਰਮਜ਼ ਐਕਟ ਦਾ ਪਰਚਾ ਵੀ ਹੈ ਤੇ ਤਿੰਨ ਐਨਡੀਪੀਐਸ ਦੇ ਪਰਚੇ ਅਲੱਗ-ਅਲੱਗ ਥਾਣਿਆਂ 'ਚ।
ਸਰ, ਹੁਣ ਵੀ ਜ਼ਮਾਨਤ ਤੇ ਬਾਹਰ ਸੀ?
ਸਰ, ਕੱਲ ਮੌਕੇ ਤੋਂ ਵੈਪਨ ਮਿਲਿਆ?
ਹਾਂਜੀ, ਵੈਪਨ ਇਹ ਤੋਂ ਬੱਤੀ ਬੋਰ ਦਾ ਮਿਲਿਆ ਜੀ, ਜਿਸ ਤੇ ਜਿਹਦੇ ਤੋਂ ਇਹਨੇ ਪੁਲਿਸ ਪਾ- ਪਾਰਟੀ ਨਾਲ ਫਾਇਰਿੰਗ ਕੀਤੀ ਸੀ।
ਜ਼ਮਾਨਤ ਤੇ ਬਾਹਰ ਸੀ।
ਤਾਂ ਸਰ, ਕਿੰਨੀਆਂ ਗੋਲੀਆਂ ਇਸ ਨੌਜਵਾਨ ਦੇ ਵੱਲੋਂ ਚਲਾਈਆਂ ਗਈਆਂ ਜੀ ਦੇਰ ਰਾਤ?
ਇਹ ਇੱਕ ਇਹਦੇ ਵੱਲੋਂ ਚੱਲੀ, ਇੱਕ ਰਿਟੈਲੀਏਟਰੀ ਸੈਲਫ ਡਿਫੈਂਸ ਫਾਇਰ ਹੋਇਆ ਪੁਲਿਸ ਪਾਰਟੀ ਵੱਲੋਂ।
ਆਪਣੇ
ਸਰ, ਇਹ ਇਕੱਲਾ ਸੀ
ਜ਼ਮਾਨਤ ਤੇ ਬਾਹਰ ਆਇਆ
ਮੁਲਾਜ਼ਮ ਦੇ ਵੱਲੋਂ ਕਿੰਨੀਆਂ
ਜਾਂ ਕੋਈ ਹੋਰ
ਜੀ?
ਗੋਲੀਆਂ ਚਲਾਈਆਂ ਗਈਆਂ ਜੀ?
ਵੀ ਨਾਲ ਵਿਅਕਤੀ ਸੀ ਇਹਦੇ ਨਾਲ?
ਨਹੀਂ, ਕੱਲ ਤਾਂ ਇਕੱਲਾ ਹੀ ਸੀਗਾ ਇਹ, ਬਾਕੀ ਇਹਦੇ ਜਿਹੜੇ ਸਾਥੀ ਆ ਉਹਨਾਂ ਦੇ ਉੱਤੇ ਅਸੀਂ ਵਰਕ ਕਰ ਰਹੇ ਹਾਂ।
ਕਿੰਨੀ ਉਮਰ ਹੈ ਦੀ?
ਹੁਣੀ ਇਹ ਮੇਰੇ ਖਿਆਲ ਬਾਈ ਬਾਈ ਸਾਲ।
ਸਰ, ਇਹ
ਰਾਤ ਲੇਟ ਆਲਮੋਸਟ ਬਾਰਾਂ ਦੇ ਤੋਂ ਅ, ਨੇੜੇ ਤੇੜੇ ਹੀ ਹੈ।
ਸਰ, ਇਹ ਪਹਿਲਾਂ ਵੀ ਗ੍ਰਿਫਤਾਰ
ਸਰ, ਕਿੰਨੀ ਦੇਰ ਤੋਂ ਕੰਮ ਕਰ ਰਿਹਾ ਸੀ?
ਇਹ ਦੋ ਦੋ ਮੁਕੱਦਮੇ ਦਰਜ ਹੋਏ ਜੀ। ਮਜੀਠਾ ਰੋਡ ਪਹਿਲਾਂ ਇਨਫੋਰਮੇਸ਼ਨ ਤੇ ਹੋਇਆ ਔਰ ਉਸ ਪਾਰਟੀ ਨੇ ਆਪਣੀ ਜਦੋਂ ਫਾਲੋ ਅਪ ਚ ਆ ਕੇ ਇੱਥੇ ਜਦੋਂ ਇਨਕਾਊਂਟਰ ਹੋਇਆ, ਉਸ ਦੇ ਵਿੱਚ ਇੱਥੇ ਵੀ ਨਵਾਂ ਪਰਚਾ ਦਰਜ ਕੀਤਾ ਗਿਆ।
ਸਰ, ਇਹ
ਸਰ, ਇਹ ਜ਼ਮਾਨਤ ਤੇ
ਕਿੰਨੀ ਦੇਰ ਤੋਂ ਕੰਮ ਕਰ ਰਿਹਾ
ਕਿੰਨੀ ਦੇਰ ਤੋਂ ਬਾਹਰ ਸੀ
ਜ਼ਮਾਨਤ ਤੇ ਚੱਲ ਰਿਹਾ ਸੀ?
ਸੀ?
ਹਾਂਜੀ ਹਾਂਜੀ,
ਜੀ ਇਹ ਆਪਣਾ? ਸਰ, ਕਿੰਨੀ ਦੇਰ ਤੋਂ ਬਾਹਰ ਸੀ ਇਹ?
ਉਹ ਚੈੱਕ ਕਰਦੇ ਆ ਜੀ ਸਾਰਾ ਦਾ ਜੇਲ੍ਹ ਰਿਕਾਰਡ ਵਗੈਰਾ। ਅਸੀਂ ਸਾਰਾ ਇਸ ਕੰਮ 'ਚ ਲੱਗੇ ਹੋਏ ਹਾਂ ਵੀ ਇਹਨਾਂ ਦਾ ਸਾਰਾ ਨੈਟਵਰਕ ਜਿਹੜਾ ਉਹ ਸਮੈਸ਼ ਕੀਤਾ ਜਾਵੇ।
ਜੀ।
ਸਰ, ਕਿੰਨੀ ਦੇਰ ਤੋਂ ਕੰਮ ਕਰ ਰਿਹਾ ਸੀ?
ਕਾਫੀ ਦੇਰ ਤੋਂ ਮੁਕੱਦਮੇ ਹੈਗੇ ਜੀ, ਇਹ ਜੇ ਤੁਸੀਂ ਦੇਖੋ ਤੇ ਚਾਰ ਮੁਕੱਦਮੇ, ਤਿੰਨ ਐਨਡੀਪੀਐਸ ਦੇ, ਇੱਕ ਆਰਮਜ਼ ਐਕਟ ਦੇ, ਇਹਦਾ ਮਤਲਬ ਬੰਦਾ ਕ੍ਰਿਮੀਨਲ।